ਪਿਆਰੇ ਦੋਸਤੋ, ਧਾਰਮਿਕ ਸਮਾਗਮਾਂ ਦੇ ਉੱਪਰ ਜਾਣ ਦਾ ਮੌਕਾ ਮਿਲਦਾ ਰਹਿੰਦਾ ਔਰ ਆਮ ਦੇਖਣ ਦੇ ਵਿੱਚ ਆਉਂਦਾ ਕਿ ਬਹੁਤ ਜ਼ਿਆਦਾ ਹੈਵੀ ਸਾਊਂਡ ਦੀ ਵਰਤੋਂ ਜਿਹੜੀ ਆ ਉਹ ਧਾਰਮਿਕ ਸਮਾਗਮਾਂ ਦੇ ਉੱਪਰ ਕੀਤੀ ਜਾਂਦੀ ਹੈ। ਇੱਕ ਦੋ ਜਗ੍ਹਾ ਤੇ ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇੰਨੀ ਜ਼ਿਆਦਾ ਹੈਵੀ ਸਾਊਂਡ ਦਾ ਇਸਤੇਮਾਲ ਕਿਉਂ ਕੀਤਾ ਗਿਆ, ਤੇ ਪ੍ਰਬੰਧਕਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਜੀ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬੁਲਾਰਿਆਂ ਨੇ ਇੱਥੇ ਬੋਲਣਾ ਆ ਉਹਨਾਂ ਦੀ ਆਵਾਜ਼ ਜਿਹੜੀ ਉਹ ਦੂਰ ਤੱਕ ਜਾ ਸਕੇ, ਕਿ ਦੂਰ ਬੈਠੇ ਲੋਕ ਵੀ ਜਿਹੜੇ ਆ ਉਹ ਜਿਸ ਬੁਲਾਰੇ ਨੇ ਬੋਲਣਾ ਉਹਦੀ ਗੱਲ ਨੂੰ ਸੁਣ ਸਕਣ। ਉਹਨਾਂ ਦਾ ਵਿਚਾਰ ਆਪਣੀ ਜਗ੍ਹਾ ਦੇ ਉੱਤੇ ਬਿਲਕੁਲ ਸਹੀ ਆ ਕਿ ਜਿਹੜੇ ਧਾਰਮਿਕ ਵਿਚਾਰ ਨੇ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਦੂਰ ਤੱਕ ਲੋਕਾਂ ਦੇ ਕੰਨਾਂ 'ਚ ਪਵੇ ਤੇ ਦੂਰ ਤੱਕ ਬੈਠੇ ਲੋਕ ਜਿਹੜੇ ਆ ਆਨੰਦ ਮਾਣ ਸਕਣ ਤੇ ਆਪਣੇ ਜੀਵਨ ਨੂੰ ਜਿਹੜਾ ਉਹ ਬੈਟਰ ਬਣਾ ਸਕਣ। ਪਰ ਪਿਆਰੇ ਦੋਸਤੋ, ਥੋੜ੍ਹਾ ਜਿਹਾ ਸਾਇੰਸ ਦੇ ਜਿਹੜੇ ਤੱਥ ਆ ਇਹਨਾਂ ਦੇ ਉੱਪਰ ਵੀ ਝਾਤੀ ਮਾਰਨ ਦੀ ਲੋੜ ਆ। ਇਨਸਾਨ ਦੇ ਸੁਣਨ ਦੀ ਇੱਕ ਕਪੈਸਿਟੀ ਹੈ। ਜੇਕਰ ਜਿਹੜੀ ਆਵਾਜ਼ ਇਨਸਾਨ ਦੇ ਕੰਨਾਂ 'ਚ ਪੈ ਰਹੀ ਹੈ, ਜੇਕਰ ਉਹਦਾ ਲੈਵਲ ਓਨਾ ਹੋਵੇ ਜਿੰਨਾ ਇਨਸਾਨ ਦੇ ਸੁਣਨ ਲਈ ਕਾਫੀ ਆ, ਤਾਂ ਇਨਸਾਨ ਉਸ ਆਵਾਜ਼ ਨੂੰ ਆਰਾਮ ਨਾਲ ਸੁਣਦਾ। ਜੇਕਰ ਥੋੜ੍ਹਾ ਘੱਟ ਹੋਵੇ, ਜਿੰਨਾ ਸੁਣਨ ਲਈ ਕਾਫੀ ਆ ਇਨਸਾਨ ਦੇ ਉਸ ਲੈਵਲ ਤੋਂ ਥੋੜ੍ਹਾ ਘੱਟ ਹੋਵੇ, ਤਾਂ ਇਨਸਾਨ ਉਸੇ ਗੱਲ ਨੂੰ ਕੰਨ ਲਾ ਕੇ ਸੁਣਦਾ। ਅਸੀਂ ਆਮ ਦੇਖਿਆ ਹੋਏਗਾ ਕਿ ਜਿੱਥੇ ਕਿਤੇ ਕੋਈ ਆਵਾਜ਼ ਸਾਡੇ ਕੰਨਾਂ 'ਚ ਪੈ ਰਹੀ ਆ ਪਰ ਉਹ ਘੱਟ ਆ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਨੇੜੇ ਪਾਸੇ ਦਾ ਜਿਹੜਾ ਸ਼ੋਰ ਹੈ ਇਹਨੂੰ ਰੋਕ ਕੇ ਅਤੇ ਧਿਆਨ ਨਾਲ ਕੰਨ ਲਾ ਕੇ ਸੁਣਿਆ ਜਾਏ ਕਿ ਬੋਲਣ ਵਾਲਾ ਕੀ ਕਹਿ ਰਿਹਾ, ਕੀ ਕਹਿਣਾ ਚਾਹ ਰਿਹਾ। ਔਰ ਇਹਦੇ ਤੀਜੀ ਗੱਲ ਜਿਹੜੀ ਆ ਉਹ ਇਹ ਹੈ ਕਿ ਜੇਕਰ ਆਵਾਜ਼ ਜਿਹੜੀ ਆ ਇਨਸਾਨ ਦੀ ਸੁਣਨ ਦੀ ਕਪੈਸਿਟੀ ਤੋਂ ਉੱਚੀ ਹੋਵੇ, ਦੋ ਤਿੰਨ ਗੁਣਾ ਉੱਚੀ ਹੋਵੇ ਇਨਸਾਨ ਦੀ ਕਪੈਸਿਟੀ ਤੋਂ, ਤਾਂ ਫਿਰ ਇਨਸਾਨ ਜਿਹੜਾ ਆਪਣੀ will power ਦੀ ਵਰਤੋਂ ਉਸ ਆਵਾਜ਼ ਨੂੰ ਇਗਨੋਰ ਕਰਨ 'ਤੇ ਲਾਉਂਦਾ, ਕਿਉਂਕਿ ਇੰਨੀ ਹੈਵੀ ਸਾਊਂਡ, ਇੰਨੀ ਉੱਚੀ ਆਵਾਜ਼ ਜਿਹੜੀ ਆ ਜੇਕਰ ਇਨਸਾਨ ਦੇ ਕੰਨਾਂ 'ਚ ਪਏ ਤਾਂ ਉਹਦੀ ਸੁਣਨ ਦੀ ਜਿਹੜੀ ਤਾਕਤ ਆ ਉਹ ਖਤਮ ਹੋ ਸਕਦੀ ਆ ਅਤੇ ਉਹਦਾ ਮਾਨਸਿਕ ਸੰਤੁਲਨ ਜਿਹੜਾ ਉਹ ਵਿਗੜ ਸਕਦਾ। ਸੋ ਇਸ ਕਰਕੇ ਤੇਜ਼ ਆਵਾਜ਼ ਜਿਹੜੀ ਆ ਉਹਨੂੰ ਇਨਸਾਨ ਜਿਹੜਾ ਆਪਣੀ ਪਾਵਰ ਜਿਹੜੀ will power ਆ ਉਹਦੀ ਵਰਤੋਂ ਉਸ ਆਵਾਜ਼ ਨੂੰ ਇਗਨੋਰ ਕਰਨ 'ਤੇ ਲਾਉਂਦਾ। ਸੋ ਇਸ ਕਰਕੇ ਜੇਕਰ ਇਨਸਾਨ ਕਿਸੇ ਐਸੀ ਜਗ੍ਹਾ 'ਤੇ ਬੈਠਾ ਕਿ ਜਿੱਥੇ ਆਵਾਜ਼ ਜਿਹੜੀ ਉਹ ਜ਼ਿਆਦਾ ਹੈਗੀ ਆ ਉਹਦੇ ਸੁਣਨ ਦੀ ਕਪੈਸਿਟੀ ਤੋਂ, ਤਾਂ ਫਿਰ ਉਹ ਕਿੰਨੀਆਂ ਵੀ ਕੀਮਤੀ ਗੱਲਾਂ ਆਪਾਂ, ਕਿੰਨੀਆਂ ਵੀ ਬਹੁਮੁੱਲੀਆਂ ਗੱਲਾਂ ਆਪਾਂ ਉੱਥੇ ਕਰੀ ਜਾਈਏ, ਉਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਨਸਾਨ ਜਿਹੜਾ ਉਹਨਾਂ ਗੱਲਾਂ ਨੂੰ ਸੁਣਦਾ ਨਹੀਂ, ਉਹਨਾਂ ਨੂੰ ਇਗਨੋਰ ਕਰਨ ਦੇ ਉੱਪਰ ਆਪਣੀ ਤਾਕਤ ਜਿਹੜੀ ਆ ਉਹ ਲਾਉਂਦਾ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰਿਆ ਕਰੀਏ ਕਿ ਜਦੋਂ ਆਪਾਂ ਕੋਈ ਧਾਰਮਿਕ ਸਮਾਗਮ ਕਰਾਉਂਦੇ ਹਾਂ ਤਾਂ ਅਸੀਂ ਛੋਟੇ ਬਕਸਿਆਂ ਦਾ ਇਸਤੇਮਾਲ ਕਰੀਏ। ਬੇਸ਼ੱਕ ਆਪਾਂ ਜ਼ਿਆਦਾ ਕਰ ਲਈਏ ਕਿ ਜੇਕਰ ਆਪਾਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਦੀਵਾਨ ਹਾਲ ਦੇ ਵਿੱਚ ਬੈਠੇ ਆ ਉਹਨਾਂ ਤੋਂ ਇਲਾਵਾ ਜਿਹੜੇ ਲੋਕ ਜੋੜਾ ਘਰ ਦੇ ਵਿੱਚ ਸੇਵਾ ਕਰ ਰਹੇ ਆ ਜਾਂ ਲੰਗਰ ਹਾਲ ਦੇ ਵਿੱਚ ਸੇਵਾ ਕਰ ਰਹੇ ਆ ਜਾਂ ਰਸਤੇ ਦੇ ਵਿੱਚ ਜਿਹੜੇ ਲੋਕ ਆ ਰਹੇ ਆ ਉਹਨਾਂ ਦੇ ਕੰਨਾਂ ਤੱਕ ਵੀ ਜਿਹੜਾ ਸਮਾਗਮ ਦੇ ਵਿੱਚ ਜਿਹੜਾ ਬੁਲਾਰਾ ਬੋਲ ਰਿਹਾ ਉਹਦੀ ਗੱਲ ਜਿਹੜੀ ਪਹੁੰਚੇ, ਤਾਂ ਅਸੀਂ ਛੋਟੇ ਛੋਟੇ ਬਕਸੇ ਜਿਹੜੇ ਆ ਉਹਨਾਂ ਦਾ ਇਸਤੇਮਾਲ ਕਰੀਏ, ਬੇਸ਼ੱਕ ਦੂਰ ਤੱਕ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।